ਇਹ ਕਹਿੰਦੇ ਵੱਡੇ ਕੱਪਾਂ ਦੀਆਂ ਤਰੀਕਾਂ ਲੈ ਵੀ ਜਗਨੰਦਨ ਨੌਜਵਾਨਾਂ ਬਣਾ ਕੇ ਪੋਸਟਰ ਡਿਜ਼ਾਈਨ ਵਧੀਆ ਕਰਕੇ ਤੇ ਪਾ ਦੀ। 1 ਜਨਵਰੀ ਤੋਂ ਲੈ ਕੇ 20 ਜਨਵਰੀ ਦੇ ਵਿੱਚ ਵਿੱਚ ਤਰੀਕ ਰੱਖਣੀ ਹੈ। ਦਸ਼ਮੇਸ਼ ਸਪੋਰਟਸ ਕਲੱਬ ghanga ਨਿਓ ਵੱਡਾ ਕੱਪ ਹੋਵੇਗਾ, ਗੱਲਾਂ ਹੋਣਗੀਆਂ ਵੱਡੀਆਂ। ਸੈਮੀ ਦੇ ਵਿੱਚ ਮੋਟਰਸਾਈਕਲ, ਫਾਈਨਲ ਦੇ ਵਿੱਚ 1,75,000 ਇਨਾਮ ਪਹਿਲਾ ਦੂਜਾ ਤੇ 911 ਟਰੈਕਟਰ ਬੈਸਟਾਂ ਨੂੰ ਦਿੱਤੇ ਜਾਣਗੇ। ਲੈ ਵੀ ਜੋਬਣਾ ਇਦਾਂ ਹੀ ਆ, ਐਨ ਗੱਲ ਲੱਗੂਗੀ ਟਿਕਾਣੇ। ਆਉਣ ਵਾਲੇ ਜਨਵਰੀ ਦੇ ਵਿੱਚ 2026 ਕਹਿ ਲਈਏ ਵੀ 2026 ਤੇ ਪਹਿਲਾ ਮਹੀਨਾ ਜਨਵਰੀ ਦਾ, ਠੰਡ ਵੀ ਹੋਊਗੀ ਤੇ ਸਵਾਦ ਵੀ ਐਨ ਕਹਿੰਦੇ ਫਿਰ ਲੋਈਆਂ ਦਰਸ਼ਕ ਵੀ ਲਾ ਲਾ ਕੇ ਪਾਸੇ ਮਾਰਨਗੇ, ਅੱਗ ਨਿਕਲੂ ਗਰਾਊਂਡਾਂ ਵਿੱਚ। ਆਓ ਬੱਲੇ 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 ਬੱਲੇ, ਹੋ ਜੀ ਪਾਸੇ, ਹੋ ਜੀ ਪਾਸੇ, ਮੁੰਡਾ ਨੱਥੂ ਵਾਲੀਆ, ਮੁੰਡਾ ਨੱਥੂ ਵਾਲੀਆ, ਆਓ ਮੁੰਡਾ ਨੱਥੂ ਵਾਲੀਆ ਤੇ ਥਾਂਦੇ ਵਾਲੀਆ ਗਗਨ। ਭਿੜ ਗਏ, ਭਿੜ ਗਏ, ਭਿੜ ਗਏ।